ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ। ਪੰਜਾਬ ਦੀ ਵਾਗਡੋਰ ਪਹਿਲਾਂ ਡੋਗਰਿਆਂ ਦੇ ਕੋਲ ਆਈ ਤੇ ਮੁੜ ਕੇ ਪੰਜਾਬ ਦੀ ਵਾਗਡੋਰ ਅੰਗਰੇਜ਼ਾਂ ਦੇ ਕੋਲ ਆਈ। ਅੰਗਰੇਜ਼ਾਂ ਨੇ ਜਦੋਂ ਪੰਜਾਬ ਉੱਤੇ ਕਬਜ਼ਾ ਕੀਤਾ, ਦੋ ਜਾਣਿਆਂ ਨਾਲ ਸਭ ਤੋਂ ਵੱਡਾ ਧੱਕਾ ਕੀਤਾ, ਮਹਾਰਾਣੀ ਜਿੰਦ ਕੌਰਾਂ ਨਾਲ, ਮਹਾਰਾਜਾ ਦਲੀਪ ਸਿੰਘ ਦੇ ਨਾਲ। ਮਹਾਰਾਣੀ ਜਿੰਦਾ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਇੱਕ ਦੂਜੇ ਤੋਂ ਵਿਛੋੜਿਆ ਗਿਆ। ਦੁਨੀਆ ਦਾ ਕੋਈ ਕਾਨੂੰਨ ਨਹੀਂ ਕਹਿੰਦਾ ਇੱਕ 9 ਸਾਲ ਦੇ ਬੱਚੇ ਨੂੰ ਰੋਂਦੇ ਕਰਲਾਉਂਦੇ ਨੂੰ ਉਹਦੀ ਮਾਂ ਦੇ ਕੋਲੋਂ ਪਿਛਾਂਹ ਕਰ ਦਿਓ। ਅੱਜ ਵੀ ਜਦੋਂ ਮੀਆਂ ਬੀਵੀ ਦੀ ਲੜਾਈ ਹੋਵੇ, ਕੋਰਟ ਕਚਹਿਰੀ 'ਚ ਜਦੋਂ ਤਲਾਕ ਤੇ ਗੱਲ ਆਉਂਦੀ ਹੈ ਨਾ, ਉਦੋਂ ਮਾਂ ਨੂੰ ਪਹਿਲ ਹੁੰਦੀ ਹੈ ਕਿ ਬੱਚਾ ਮਾਂ ਨਾਲ ਰਹਿ ਸਕਦਾ ਹੈ। ਤੁਸੀਂ ਬਾਹਰਲੇ ਦੇਸ਼ਾਂ 'ਚ ਜਾਓ, ਮੈਂ ਹੁਣੇ ਇੰਗਲੈਂਡ 'ਚੋਂ ਆਇਆ, ਤੁਸੀਂ ਵੀ ਗਾਹੇ ਬਗਾਹੇ ਗਏ ਹੋਗੇ, ਤੁਸੀਂ ਬਾਹਰ ਦਾ ਇੱਕ ਕਾਨੂੰਨ ਵੇਖਿਆ, ਉੱਥੇ ਤੁਸੀਂ ਬੱਚੇ ਨੂੰ ਝਿੜਕ ਨਹੀਂ ਸਕਦੇ, ਬੱਚੇ ਨੂੰ ਤਿਊੜੀ ਪਾ ਕੇ ਨਹੀਂ ਵੇਖ ਸਕਦੇ, ਬੱਚੇ ਨੂੰ ਅੱਖਾਂ ਨਹੀਂ ਕੱਢ ਸਕਦੇ, ਬੱਚੇ ਨੂੰ ਗਲਤ ਹੱਥ ਨਹੀਂ ਲਾ ਸਕਦੇ, ਸਜ਼ਾ ਹੈ ਤੁਹਾਡੇ ਵਾਸਤੇ। ਪਰ ਇਹ ਕਾਨੂੰਨ ਅੰਗਰੇਜ਼ਾਂ ਨੇ ਬੱਚਿਆਂ ਵਾਸਤੇ ਬਣਾਇਆ ਹੈ। ਪਰ ਅੰਗਰੇਜ਼ਾਂ ਨੇ ਇਹ ਕਾਨੂੰਨ ਮਹਾਰਾਜਾ ਦਲੀਪ ਸਿੰਘ ਵਰੀ ਛਿੱਕੇ ਤੇ ਟੰਗਿਆ ਸੀ। ਉਹ ਬੱਚਾ ਰੋਂਦਾ ਰਿਹਾ, ਪਿੱਟਦਾ ਰਿਹਾ, ਕਰਲਾਉਂਦਾ ਰਿਹਾ। ਪੰਜਾਬ ਹੜੱਪਣ ਵਾਸਤੇ ਅੰਗਰੇਜ਼ਾਂ ਨੇ ਦਲੀਪ ਸਿੰਘ ਵੀ ਰਵਾਇਆ ਤੇ ਉਹਦੀ ਮਾਂ ਜਿੰਦ ਕੌਰਾਂ ਵੀ ਰਵਾਈ। ਦੋਵਾਂ ਨਾਲ ਧੋਖਾ ਹੋਇਆ। ਕਿਸੇ ਟਾਈਮ ਅੰਗਰੇਜ਼ਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਖਲੋ ਕੇ ਇੱਕ ਵਾਅਦਾ ਕੀਤਾ ਸੀ, "You are my best friend", ਤੂੰ ਸਾਡਾ ਪੱਕਾ ਦੋਸਤ ਹੈ। ਯਾਦ ਰੱਖਿਓ, ਜਿਹਨੂੰ ਫਰੈਂਡ ਕਹਿ ਦਈਏ, ਜਿਹਨੂੰ ਬੈਸਟ ਫਰੈਂਡ ਕਹਿ ਦਈਏ, ਫਿਰ ਧੋਖਾ ਨਹੀਂ ਕਰੀਦਾ। ਅੰਗਰੇਜ਼ਾਂ ਨੇ ਫਰੈਂਡ ਬਣ ਬਣ ਕੇ ਸ਼ੇਰੇ ਪੰਜਾਬ ਨਾਲ ਯਾਰੀ ਲਾਈ ਤੇ ਜਦੋਂ ਸ਼ੇਰੇ ਪੰਜਾਬ ਤੁਰ ਗਿਆ, ਉਦਣ ਪੰਜਾਬ ਹੜੱਪਣ ਵਾਸਤੇ ਦਲੀਪ ਸਿੰਘ ਨਾਲ ਵੀ ਧੱਕਾ ਕੀਤਾ ਤੇ ਮਹਾਰਾਣੀ ਜਿੰਦਾ ਨਾਲ ਤੇ ਉਸ ਤੋਂ ਵੀ ਵੱਡਾ ਧੱਕਾ ਕੀਤਾ।